ਰਾਧੇ ਰਾਧੇ। ਬੜੀ ਖੁਸ਼ੀ ਦੇ ਨਾਲ ਦੱਸਿਆ ਜਾ ਰਿਹਾ ਹੈ ਕਿ ਜਿੱਦਾਂ ਫਗਵਾੜਾ ਸਾਡਾ ਬੜਾ ਵਧੀਆ ਕੀਰਤਨ ਵਗੈਰਾ ਸਾਰਾ ਕੁਝ ਪ੍ਰਭੂ ਦੇ ਨਾਮ ਲੈਂਦਾ ਰਹਿੰਦਾ ਔਰ ਸਮਾਜਿਕ ਸੰਸਥਾਵਾਂ ਇੱਥੇ ਬਹੁਤ ਨੇ। ਉਸੇ ਲੜੀ ਦੇ ਵਿੱਚ ਅੱਜ ਬਾਬਾ ਕੇ ਸੇਵਾਦਾਰ ਜਿਹੜੀ ਸੰਸਥਾ ਆ ਫਗਵਾੜਾ 'ਚ, ਉਹ ਅਰੋੜਿਆ ਤਲਾਬ ਮੇਲੀ ਗੇਟ ਫਗਵਾੜਾ ਦੇ ਵਿੱਚ ਕੀਰਤਨ ਦੀ ਰਾਤ ਇੱਕ ਬਹੁਤ ਵਧੀਆ ਕਰਾ ਰਹੀ ਹੈ ਜੀ, ਜਿਹੜੀ 8 ਤਰੀਕ ਨੂੰ ਨਵੰਬਰ ਨੂੰ ਜਿਹੜੀ ਹੈਗੀ ਹੈ ਸ਼ਨੀਵਾਰ 7 ਵਜੇ ਅਰੋੜਿਆ ਤਲਾਬ ਦੇ ਵਿੱਚ ਹੋਣੀ ਹੈ। ਸਾਰੇ ਪ੍ਰਭੂ ਪ੍ਰੇਮੀਆਂ ਨੂੰ, ਸਾਰੇ ਫਗਵਾੜਾ ਵਾਸੀਆਂ ਨੂੰ, ਆਲੇ ਦੁਆਲੇ ਪਿੰਡਾਂ ਨੂੰ ਮੈਂ ਇਹ ਨਿਵੇਦਨ ਕਰਦਾ ਹੱਥ ਜੋੜ ਕੇ ਕਿ ਆਓ ਔਰ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਆ ਕੇ ਇਸ ਕੀਰਤਨ ਦੀ ਸ਼ੋਭਾ ਵਧਾਓ, ਤਾਂ ਕਿ ਆਪਾਂ ਸਾਰੇ ਰਲ ਮਿਲ ਕੇ ਇਤਿਹਾਸ ਜਿੰਨੇ ਵੀ ਇਹ ਫਗਵਾੜੇ ਦੇ ਵਿੱਚ ਆਪਾਂ ਕੰਮ ਕਰਦੇ ਆ, ਸਾਰੇ ਭਾਈਚਾਰੇ ਦੇ ਨਾਲ ਕਰੀਏ, ਫਗਵਾੜੇ ਦੇ ਵਿੱਚ ਭਾਈਚਾਰਾ ਬਣੇ ਔਰ ਇੱਦਾਂ ਦੇ ਪ੍ਰਭੂ ਦੇ ਨਾਮ ਆਪਾਂ ਸਾਰੇ ਲੈਂਦੇ ਰਹੀਏ। ਜੋ ਵੀ ਇੱਦਾਂ ਪ੍ਰਭੂ ਦੇ ਨਾਮ ਦਾ ਕੋਈ ਵੀ ਕੰਮ ਕਰਦਾ, ਬੜਾ ਵਧੀਆ ਕੰਮ ਕਰ ਰਹੇ ਆ ਫਗਵਾੜੇ ਦੇ ਵਿੱਚ। ਸੋ ਇੱਕ ਵਾਰੀ ਫੇਰ ਹੱਥ ਜੋੜ ਕੇ ਬੇਨਤੀ ਆ ਕਿ 8 ਨਵੰਬਰ ਸ਼ਨੀਵਾਰ ਨੂੰ ਸ਼ਾਮ 7 ਵਜੇ ਅਰੋੜਿਆ ਤਲਾਬ ਮੇਲੀ ਗੇਟ ਦੇ ਵਿੱਚ ਪਹੁੰਚੋ ਔਰ ਪ੍ਰਭੂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਸ਼੍ਰੀ ਰਾਧੇ, ਰਾਧੇ ਰਾਧੇ।
ਅਰੋੜਿਆ ਤਲਾਬ ਦੇ ਵਿੱਚ 8 ਤਰੀਕ ਨੂੰ ਬਾਬਾ ਜੀ ਕੇ ਸੇਵਾਦਾਰ ਵੱਲੋਂ ਕੀਰਤਨ ਕਰਾਇਆ ਜਾ ਰਿਹਾ ਹੈ, ਜਿਹਦੇ ਵਿੱਚ ਪੂਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਸਾਰੇ ਪਹੁੰਚਣ। ਤੇ ਇਹ ਜਿਹੜਾ ਕੀਰਤਨ ਹੈਗਾ, ਇਹਦੇ ਵਿੱਚ ਵਿਜੇਂਦਰ ਭਾਰਗਵ ਜੀ ਤੇ ਖੁਸ਼ਬੂ ਰਾਧਾ ਜੀ ਵਰਿੰਦਾਵਨ ਤੋਂ ਆ ਰਹੇ ਨੇ ਤੇ ਉਹਨਾਂ ਦੇ ਵੱਲੋਂ ਜਿਹੜੇ ਪ੍ਰਭੂ ਦੇ ਗੁਣਗਾਨ ਕੀਤਾ ਜਾਏਗਾ, ਉਹਦਾ ਕਿ ਆਨੰਦਮय ਆਪਣਾ ਸਾਰਾ ਲੁਤਫ ਉਠਾਓ। ਸਾਰੇ ਪਹੁੰਚੋ ਤੇ ਨਾਲ ਇੱਥੇ ਸਾਡਾ ਸਾਥ ਦਿਓ ਤਾਂ ਕਿ ਅਸੀਂ ਗਾਂਹ ਵੀ ਇਹ ਪ੍ਰੋਗਰਾਮ ਕਰਾ ਸਕੀਏ। ਜੈ ਸ਼੍ਰੀ ਸ਼ਾਮ।
ਜੈ ਸ਼੍ਰੀ ਸ਼ਾਮ।